ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇੱਕ ਜਾਣਕਾਰੀ ਦੇ ਦਈਏ ਕਿ ਮਹਿਲ ਕਲਾਂ ਦੇ ਵਿੱਚ ਭਗਤ ਇਲੈਕਟ੍ਰਿਕ ਸਟੋਰ ਹੈ ਜਿਹੜਾ, ਉਹ ਖੁੱਲ ਗਿਆ ਹੈ। ਜਿਹੜੇ ਵੀਰ ਸਿੰਗਲ ਫੇਸ ਦਾ ਪ੍ਰੋਪਰ ਕੰਮ ਕਰਦੇ ਨੇ, ਕਿਸੇ ਤਰ੍ਹਾਂ ਦਾ ਵੀ ਤੁਸੀਂ ਕੋਈ ਜੂਸਰ, ਮਿਕਸੀ, ਕੋਈ ਪੱਖਾ ਬਣਵਾਉਣਾ ਹੈ, ਤਾਂ ਕਿਸੇ ਤਰ੍ਹਾਂ ਦਾ ਵੀ ਇਲੈਕਟ੍ਰਿਕ ਦਾ ਕੋਈ ਵੀ ਕੰਮ ਹੈ ਤੁਸੀਂ ਕਰਵਾਉਣਾ, ਤਾਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਜਿਹੜਾ ਇਹ ਇਹਨਾਂ ਦੀ ਦੁਕਾਨ ਦੀ ਲੋਕੇਸ਼ਨ ਹੈ, ਇਹ ਮਹਿਲ ਕਲਾਂ ਤੋਂ ਜਿਹੜਾ ਸੀਨੀਅਰ ਰੋਡ ਆਉਂਦਾ ਹੈ, ਇੱਧਰ ਮਹਿਲ ਕਲਾਂ ਮੇਨ ਬਾਜ਼ਾਰ ਆ ਗਿਆ, ਇੱਧਰ ਸੀਨੀਅਰ ਆ ਗਿਆ, ਤੇ ਆਹ ਜਿਹੜਾ ਮੇਨ ਰੋਡ ਆਪਣਾ ਰਾਏਕੋਟ ਬਰਨਾਲੇ ਵਾਲਾ ਹਾਈਵੇ ਆ, ਇਹ ਜਿਹੜੀ ਸੜਕ ਹੈ ਉਹ ਮੇਨ ਹਾਈਵੇ ਦੇ ਉੱਪਰ ਚੱਲੀ ਜਾਂਦੀ ਆ। ਆਓ ਤੁਹਾਨੂੰ ਵੀਰ ਹੋਣਾ ਦਾ ਕੰਮਕਾਰ, ਜਿਵੇਂ ਹੁਣ ਦਿਵਾਲੀ ਦੁਸਹਿਰਾ ਤਿਉਹਾਰ ਨੇ ਜਿਹੜੇ ਉਹ ਆ ਰਹੇ ਨੇ, ਵੱਡੀਆਂ ਆਫਰਾਂ ਇਹਨਾਂ ਦੇ ਵੱਲੋਂ ਜਿਹੜੀਆਂ ਬਿਜਲੀ ਦੇ ਸਮਾਨ ਦੇ ਉੱਪਰ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਕਿਸੇ ਤਰ੍ਹਾਂ ਦਾ ਕੋਈ ਸਮਾਨ ਨਵਾਂ ਵੀ ਲੈਣਾ ਜਾਂ ਕੋਈ ਰਿਪੇਅਰ ਕਰਾਉਣਾ, ਤਾਂ ਤੁਸੀਂ ਇਹਨਾਂ ਦੇ ਨਾਲ ਮਹਿਲ ਕਲਾਂ ਪਹੁੰਚ ਕੇ ਭਗਤ ਇਲੈਕਟ੍ਰਿਕ ਸਟੋਰ ਦੇ ਉੱਪਰ ਸੰਪਰਕ ਕਰ ਸਕਦੇ ਹੋ। ਆਓ ਜੀ, ਤੁਹਾਡੀ ਹੁਣ ਵੀਰ ਹੋਣਾ ਦੇ ਨਾਲ ਅਸੀਂ ਗੱਲਬਾਤ ਕਰਵਾਵਾਂਗੇ। ਹਾਂਜੀ ਵੀਰ ਜੀ, ਆਪਣੇ ਕੋਲੇ ਮਤਲਬ ਕਿਹੜਾ ਕਿਹੜਾ ਇਲੈਕਟ੍ਰੀਸ਼ਨ ਸਮਾਨ ਹੈ ਤੇ ਕੀ ਕੀ ਆਪਾਂ ਇੱਥੇ ਕੰਮ ਹੈ ਜਿਹੜੇ ਉਹ ਕਰਦੇ ਆ, ਉਹਦੇ ਬਾਰੇ ਥੋੜੀ ਬਹੁਤ ਸਾਨੂੰ ਜਿਹੜੀ ਜਾਣਕਾਰੀ ਉਹ ਦਿਓ ਜੀ।
ਇੱਥੇ ਵੀ ਜੂਸਰ ਮਿਕਸੀਆਂ ਦਾ, ਸੱਤ ਵਾਲੇ ਪੱਖਿਆਂ ਦਾ ਸਪੈਸ਼ਲ ਮਸ਼ੀਨ ਨਾਲ ਬੰਨੇ ਜਾਂਦੇ ਹਨ, ਅਤੇ ਹੋਰ ਵੀ ਸਿੰਗਲ ਫੇਸ ਦਾ ਕੋਈ ਵੀ ਕੰਮ, ਘਰਾਂ ਦਾ, ਕੋਠੀਆਂ ਦਾ, ਸਾਰਾ ਕੰਮ ਘਰਾਂ ਦਾ, ਜੂਸਰ, ਮੈਕਸੀ ਆਦਿ ਸਾਰੇ ਕੰਮ ਕੀਤੇ ਜਾਂਦੇ ਹਨ।
ਠੀਕ ਹੈ ਜੀ। ਅੱਛਾ, ਜਿਵੇਂ ਘਰਾਂ ਦੇ ਵਿੱਚ ਆਪਾਂ ਸਿੰਗਲ ਫੇਸ ਦਾ ਕੋਈ ਵੀ ਕੰਮ ਕਾਰ ਕਰਾਉਣਾ, ਤਾਂ ਕੋਠੀਆਂ ਦੇ ਵਿੱਚ ਫਿਟਿੰਗ ਵਗੈਰਾ ਕਰਾਉਣੀ ਆ, ਸਿੰਗਲ ਫੇਸ ਦੇ ਆਪਾਂ ਸਾਰੇ ਕੰਮ ਹੀ ਕਰਦੇ ਆ।
ਉਹ ਸਾਰੇ ਕੰਮ ਕੀਤੇ ਜਾਂਦੇ। ਹਾਂ ਜੀ।
ਇੱਕ ਸਾਨੂੰ ਤੁਹਾਡੇ ਕੋਲ ਸਾਨੂੰ ਪਤਾ ਲੱਗਿਆ ਸੀਗਾ ਕਿ ਇੱਕ ਸਪੈਸ਼ਲ ਮਸ਼ੀਨ ਆਈ ਆ ਕੋਈ ਪੱਖੇ ਬੰਨਣ ਦੇ ਲਈ, ਉਸ ਮਸ਼ੀਨ ਦੇ ਬਾਰੇ ਸਾਨੂੰ ਥੋੜੀ ਬਹੁਤੀ ਜਾਣਕਾਰੀ ਵੀ ਦਿਓ ਤੇ ਉਹਦਾ ਕੀਤਾ ਹੋਇਆ ਕੰਮ ਵੀ ਦਿਖਾਓ।
ਆਹ ਤਾਂ ਜੀ ਉਹਦੇ ਨਾਲ ਬੰਨੇ ਵੇ ਪੱਖੇ ਨੇਗੇ।
ਅੱਛਾ, ਜਿਹੜੀ ਇਹ ਮਸ਼ੀਨ ਹੈ ਜਿਹੜੀ ਉਹਦੇ ਨਾਲ ਬੰਨਿਆ ਹੋਇਆ ਆਹ ਵਾਲਾ ਪੱਖਾ ਹੈ।
ਉਹ ਇਹ ਹਾਂ।
ਠੀਕ ਹੈ ਜੀ।
ਇਹਦੀ ਸਫਾਈ।
ਇਹ ਸਿੰਪਲ ਮਸ਼ੀਨ ਨਾਲ ਬੰਨਿਆ ਹੋਇਆ?
ਨਹੀਂ ਜੀ, ਇਹ ਸੀ ਐਨ ਸੀ ਡੇਢ ਸੌ ਮਸ਼ੀਨਾਂ ਬੰਨਿਆ ਹੋਇਆ ਜੀ।
ਠੀਕ ਹੈ ਜੀ।
ਸਿੰਪਲ ਮਸ਼ੀਨਾਂ ਬੰਨੇ ਹੋਏ ਆ।
ਉਹ ਵੀ ਦਿਖਾਓ ਜੀ ਸਾਨੂੰ, ਅਸੀਂ ਕੰਪੈਰੀਜ਼ਨ ਕਰਕੇ ਦਿਖਾਵਾਂਗੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਆਹ ਜਿਹੜਾ ਇਹ ਸੀ ਐਨ ਸੀ ਮਸ਼ੀਨ ਦੇ ਨਾਲ ਬੰਨਿਆ ਹੋਇਆ, ਆਹ ਸਿੰਪਲ ਮਸ਼ੀਨ ਦੇ ਨਾਲ ਬੰਨਿਆ ਹੋਇਆ ਪੱਖਾ ਹੈ। ਇਹਦੀ ਸਫਾਈ ਦੇ ਵਿੱਚ, ਕੋਰ ਦੇ ਵਿੱਚ ਤੁਸੀਂ ਜ਼ਮੀਨ ਆਸਮਾਨ ਦਾ ਜਿਹੜਾ ਫਰਕ ਹੈ ਉਹ ਦੇਖੋਗੇ, ਕਿਉਂਕਿ ਲਾਈਫ ਆ ਜਿਹੜੀ ਪੱਖੇ ਦੀ ਉਹ ਬਣਾਈ ਦੇ ਸਿਰ ਤੇ ਹੀ ਹੋ ਜਾਂਦੀ ਆ। ਅੱਜ ਕੱਲ ਬਾਰਿਸ਼ਾਂ ਦਾ ਮੌਸਮ ਲੰਘ ਕੇ ਗਿਆ, ਬਹੁਤ ਸਾਰੇ ਪੱਖੇ ਜਿਹੜੇ ਉਹ ਪਾਣੀ ਪੈਣ ਦੇ ਨਾਲ ਜਾਮ ਹੋ ਚੁੱਕੇ ਆ, ਖੜ ਚੁੱਕੇ ਆ। ਤੁਸੀਂ ਭਗਤ ਇਲੈਕਟ੍ਰਿਕ ਤੇ ਪਹੁੰਚ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਹਾਂਜੀ ਵੀਰ ਜੀ, ਇਹ ਜਿਹੜੀ ਮਸ਼ੀਨ ਹੈ ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ। ਤੇ ਹਾਂਜੀ,
ਇਹ ਮਸ਼ੀਨ ਆ ਜੀ, ਇਹ ਸੀ ਐਨ ਸੀ ਡੇਢ ਸੌ ਹਰਿਆਣਾ ਜੀਂਦ ਤੋਂ ਮੰਗਵਾਈ ਗਈ ਆ।
ਅਤੇ ਆਟੋਮੈਟਿਕ ਆਪ ਹੀ ਪੱਖੇ ਬੰਨ੍ਹਦੀ ਹੈਗੀ, ਇਹਨੂੰ ਡਾਇਰੈਕਸ਼ਨ ਦੇਣੀ ਪੈਂਦੀ ਹੈ ਕੇਰਾਂ ਜੀ, ਇਹਦੇ ਬਾਅਦ 'ਚ ਇਹ ਆਪ ਹੀ ਕਰਦੀ ਹੈਗੀ। ਦੂਜੀ ਮਸ਼ੀਨ ਨਾਲੋਂ ਇਹਦਾ ਬਹੁਤ ਫਰਕ ਆ। ਇਹਦੇ ਨਾਲ ਬੰਨ੍ਹਿਆ ਹੋਇਆ ਪੱਖਾ ਹੀਟ ਬਹੁਤ ਘੱਟ ਹੁੰਦਾ ਅਤੇ ਮੱਚਦਾ ਬਹੁਤ ਘੱਟ ਆ ਜੀ। ਜਿਵੇਂ ਦੂਜੇ ਪਹਿਲਾਂ ਵਗੈਰਾ ਪੱਖੇ ਮੱਚਦੇ ਸੀਗੇ ਅਤੇ ਹੀਟ ਹੁੰਦੇ ਸੀਗੇ, ਉਸ ਨਵੀਂ ਤਕਨੀਕ ਨਾਲ ਇਹਦੇ ਨਾਲ ਪੱਖੇ ਬੰਨੇ ਜਾਂਦੇ ਆ ਅਤੇ ਇਹ ਹੀਟ ਬਹੁਤ ਘੱਟ ਹੁੰਦੇ।
ਤੁਹਾਡੀ ਨੌਲੇਜ ਦੇ ਅਕੋਰਡਿੰਗ ਇਹ ਆਪਣੇ ਏਰੀਆ ਦੇ ਵਿੱਚ ਕਿੰਨੀਆਂ ਕੁ ਮਸ਼ੀਨਾਂ ਨੇ?
ਇਹ ਆਪਣੇ ਏਰੀਏ ਦੇ ਵਿੱਚ ਬਰਨਾਲੇ ਜ਼ਿਲ੍ਹੇ 'ਚ ਤਾਂ ਹੈ ਨਹੀਂ ਗੀ ਜੀ, ਇੱਕ ਤਾਂ ਸੰਗਰੂਰ 'ਚ ਆ, ਇੱਕ ਜਲੰਧਰ 'ਚ ਆ ਅਤੇ ਤੀਜੀ ਆਪਣੇ ਕੋਲੇ।
ਠੀਕ ਹੈ ਜੀ, ਬਹੁਤ ਬਹੁਤ ਅਸੀਂ ਤੁਹਾਨੂੰ ਮੁਬਾਰਕਾਂ ਵੀ ਦਿੰਦੇ ਹਾਂ। ਆਪਣੇ ਏਰੀਆ ਵਾਲੇ ਦੇਖੋ ਜੀ, ਕੋਈ ਵੀ ਚੀਜ਼ ਆ ਚੱਲਦੀ ਦਾ ਨਾਮ ਗੱਡੀ ਹੈ।
ਹਾਂ,
ਜਦੋਂ ਕਿਤੇ ਕਿਸੇ ਚੀਜ਼ ਨੂੰ ਕੋਈ ਦਿੱਕਤ ਆਉਂਦੀ ਆ ਤਾਂ ਆਪਾਂ ਨੂੰ ਹੁੰਦਾ ਕਿ ਥੋੜ੍ਹੇ ਸਮੇਂ ਦੇ ਵਿੱਚ ਘੱਟ ਪੈਸਿਆਂ ਦੇ ਵਿੱਚ ਆਪਣਾ ਉਹ ਕੰਮ ਧੰਦਾ ਜਿਹੜਾ ਹੋ ਜਾਵੇ। ਇਹ ਮਸ਼ੀਨ ਆ ਜਿਹੜੀ ਵੀਰ ਹੋਣੀ ਸੀ ਐਨ ਸੀ ਮਸ਼ੀਨ ਜਿਹੜੀ ਲੈ ਕੇ ਆਏ ਨੇ, ਤੁਹਾਨੂੰ ਵੀਰ ਨੇ ਮਸ਼ੀਨ ਦੀਆਂ ਖੂਬੀਆਂ ਬਾਰੇ ਵੀ ਦੱਸਿਆ ਆ। ਪਿੱਛੇ ਮੈਂ ਭਰਾ ਨੂੰ ਕਹੂੰਗਾ ਜਿਹੜੀਆਂ ਦੂਸਰੀਆਂ ਮਸ਼ੀਨਾਂ ਨੇ ਪਹਿਲਾਂ ਜਿਹੜੀਆਂ ਆਮ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਮ ਪਾਈਆਂ ਜਾਂਦੀਆਂ ਨੇ, ਇਹ ਵੀ ਮਸ਼ੀਨਾਂ ਦੋਨੋਂ ਪੱਖੇ ਬੰਨ੍ਹਦੀਆਂ ਨੇ। ਤੇ ਇਹ ਜਿਹੜਾ ਇਹਦਾ ਨਵਾਂ ਵਰਜਨ ਆ ਗਿਆ, ਲੇਟੈਸਟ ਵਰਜਨ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇਹਨਾਂ ਨਾਲੋਂ ਐਡਵਾਂਸ ਤਕਨੀਕ ਇਸ ਦੇ ਵਿੱਚ ਆ ਗਈ। ਤੇ ਜਿਹਨੇ ਵੀ ਕਿਸੇ ਨੇ ਕੋਈ ਪੱਖਾ ਬਣਵਾਉਣਾ, ਕੋਈ ਕਿਸੇ ਤਰ੍ਹਾਂ ਦਾ ਇਲੈਕਟ੍ਰਿਕ ਕੰਮ ਕਰਵਾਉਣਾ, ਤਾਂ ਵੀਰ ਹੋਣਾ ਦੇ ਨਾਲ ਭਗਤ ਇਲੈਕਟ੍ਰਿਕ ਸਟੋਰ ਦੇ ਉੱਪਰ ਪਹੁੰਚ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ
ਇਹ ਮਸ਼ੀਨ ਨਾਲ ਪੱਖੇ ਬੰਨੇ ਹੋਏ ਦੀ ਪੰਜ ਮਹੀਨਿਆਂ ਦੀ ਗਾਰੰਟੀ ਹੋਊਗੀ ਜੇ ਮੱਚਦਾ ਤਾਂ।
ਠੀਕ ਹੈ ਜੀ, ਜੇਕਰ ਆਪਾਂ ਇਸ ਮਸ਼ੀਨ ਦੇ ਨਾਲ ਪੱਖਾ ਬਣਵਾਉਂਦੇ ਹਾਂ ਤਾਂ ਪੰਜ ਮਹੀਨੇ ਦੀ ਆਪਾਂ ਗਾਰੰਟੀ ਦਿੰਦੇ ਹਾਂ।
ਤਾਂ ਪੰਜ ਮਹੀਨਿਆਂ ਦੀ, ਹਾਂ ਜੀ, ਜੇ ਮੱਚਦਾ ਗਾ ਤਾਂ ਦੁਬਾਰੇ ਫਰੀ ਕਰਕੇ ਦਿੱਤਾ ਜਾਊ।
ਬਹੁਤ ਬਹੁਤ ਧੰਨਵਾਦ ਜੀ। ਇਹ ਵੀ ਇੱਕ ਵੱਡੀ ਖੂਬੀ ਹੈ ਜੀ। ਜਿਵੇਂ ਪੱਖਾ ਹੈ ਉਹ ਕੱਲ੍ਹ ਨੂੰ ਕਿਸੇ ਕਾਰਨ ਕਰਕੇ ਵੀ ਉਹ ਸੜਦਾ ਹੈ, ਦੁਬਾਰਾ ਦਿੱਕਤ ਆਉਂਦੀ ਹੈ, ਤਾਂ ਤੁਸੀਂ free of cost ਬੰਨ ਕੇ ਦੇਵੋ।
ਹਾਂ, free free ਬੰਨ ਕੇ ਦਿੰਦੇ।
ਹਾਂਜੀ, ਜਿਵੇਂ ਵੱਖਰੀਆਂ ਵੱਖਰੀਆਂ ਕੰਪਨੀਆਂ ਦੇ ਤੁਸੀਂ ਪੱਖੇ ਦੇਖ ਸਕਦੇ ਹੋ, ਕਿਸੇ ਦੇ ਜਿਹੜੇ ਰਾਉਂਡ ਨੇ ਇਹ ਸੱਤ ਨੇ, ਕਿਸੇ ਦੇ ਚੌਦਾਂ ਨੇ। ਓਰੀਐਂਟ ਦਾ ਪੱਖਾ ਹੋ ਗਿਆ, ਕਰੰਪਟਨ ਦਾ ਹੋ ਗਿਆ, ਹਿੰਦ ਦਾ ਹੋ ਗਿਆ। ਜਿਹੜੇ ਵੀ ਤੁਸੀਂ ਪੱਖੇ ਲੈ ਕੇ ਆਓਗੇ, ਇਹ ਡਾਈਆਂ ਨੇ ਜਿਹੜੀਆਂ ਇਹ ਫਰੰਟ ਤੇ ਇੱਥੇ ਚੜ੍ਹ ਕੇ ਆਪਦਾ ਆਪਦਾ ਜਿਹੜਾ ਇਹ ਕੰਮ ਕਰਦੀਆਂ ਨੇ। ਵੀਰ ਨੇ ਸਾਨੂੰ ਜਾਣਕਾਰੀ ਦਿੱਤੀ ਇਹਦੇ ਬਾਰੇ। ਤੁਸੀਂ ਜਿਹੜੀ ਵੀ ਕੰਪਨੀ ਦਾ ਤੁਸੀਂ ਪੱਖਾ ਲੈ ਕੇ ਆਓਗੇ, ਉਸੇ ਢੰਗ ਦੀ ਇਹਦੇ ਨਾਲ ਡਾਈ ਹੈ, ਪ੍ਰੋਪਰ ਤੁਹਾਡਾ ਫੁੱਲ ਕੋਰ ਦੇ ਵਿੱਚ ਜਿਹੜਾ ਪੱਖਾ ਹੈ ਉਹ ਬੰਨ੍ਹ ਕੇ ਦਿੱਤਾ ਜਾਊਗਾ। ਇਹ ਡਾਈਆਂ ਜਿਹੜੀਆਂ ਅੱਗੇ ਆ ਇਹਦੇ ਮਸ਼ੀਨ ਦੇ ਅੱਗੇ ਲੱਗ ਕੇ ਆਪਦਾ ਜਿਹੜਾ ਪ੍ਰੋਪਰ ਕੰਮ ਉਹ ਕਰਦੀਆਂ ਨੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਆਓ ਆਪਣੇ ਇਹਨਾਂ ਪੰਜਾਬੀ ਭਰਾਵਾਂ ਨੂੰ, ਇਹਨਾਂ ਨੌਜਵਾਨ ਭਰਾਵਾਂ ਨੂੰ ਜਿਹੜੇ ਆਪਣੀ ਹੱਥਾਂ ਦੀ ਮਿਹਨਤ ਕਰ ਰਹੇ ਨੇ, ਇਹਨਾਂ ਦੇ ਕੰਮ ਨੂੰ ਵਧਾਵਾ ਦਈਏ। ਆਪਣੇ ਇਹਨਾਂ ਨੌਜਵਾਨ ਭਰਾਵਾਂ ਨੂੰ ਇਹਨਾਂ ਦਾ ਜਿਹੜਾ ਬਣਦਾ ਕੰਮ ਹੈ ਉਹ ਦਈਏ, ਆਪਣਾ ਵੀ ਫਾਇਦਾ ਤੇ ਇਹਨਾਂ ਭਰਾਵਾਂ ਦਾ ਫਾਇਦਾ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਇਹਨਾਂ ਕੋਲ ਜੂਸਰ, ਮਿਕਸਰ, ਗ੍ਰਾਈਂਡਰ, ਪ੍ਰੈਸਾਂ, ਆਪਣੇ ਟੋਸਟਰ ਬਣਾਉਣ ਵਾਸਤੇ ਬੱਚਿਆਂ ਵਾਸਤੇ ਜਿਹੜੇ ਉਹ ਵੀ ਮਿਲਦੇ ਨੇ, ਅਪ ਗੀਜ਼ਰ ਹੋ ਗਏ, ਗੈਸ ਵਾਲੇ ਵੀ ਤੇ ਇਲੈਕਟ੍ਰਿਕ ਵੀ, ਪੱਖੇ, ਮਧਾਣੀਆਂ, ਕਟਰ ਵਗੈਰਾ ਹੋ ਗਏ, ਝਿਰੀਆਂ ਮਾਰਨ ਵਾਲੇ, ਬਲਬ, ਬਿਜਲੀ ਫਿਟਿੰਗ ਦਾ ਤੁਸੀਂ ਕੋਈ ਵੀ ਸਮਾਨ ਲੈ ਸਕਦੇ ਹੋ, ਗੀਜ਼ਰ, ਵਾਸ਼ਿੰਗ ਮਸ਼ੀਨਾਂ ਦੇ ਕਵਰ ਹੋ ਗਏ। ਇਹ ਜਿਹੜੀਆਂ ਵੱਡੀਆਂ ਆਫਰਾਂ ਨੇ ਵੀਰਾਂ ਵੱਲੋਂ ਦਿਵਾਲੀ ਤੇ ਦੁਸਹਿਰੇ ਤੇ ਦਿੱਤੀਆਂ ਜਾਣੀਆਂ ਨੇ। ਜਿਵੇਂ ਤੁਸੀਂ ਉੱਪਰ ਦੇਖ ਸਕਦੇ ਹੋ, ਝਿਰੀਆਂ ਵਾਲੇ ਕਟਰ ਹੋ ਗਏ, ਗ੍ਰਾਈਂਡਰ ਹੋ ਗਏ, ਗ੍ਰਾਈਂਡਰਾਂ ਦੇ ਪੱਤੇ ਹੋ ਗਏ, ਬਲੋਰ ਹੋ ਗਿਆ ਆਪਣਾ, ਤੇ ਯੂਪੀਵੀਸੀ ਹੋ ਗਿਆ ਤੇ ਜੁਆਇੰਟ ਹੋ ਗਏ। ਇਹ ਨਵੇਂ ਵੀ ਮਿਲਦੇ ਆ ਇੱਥੇ ਤੇ ਇਹਨਾਂ ਦੀ ਰਿਪੇਅਰ ਵੀ ਕੀਤੀ ਜਾਂਦੀ ਹੈ, ਜਿਵੇਂ ਮਿਕਸੀ ਜੂਸਰ ਵਗੈਰਾ ਹੋ ਗਏ। ਇਹ ਤੁਹਾਨੂੰ ਇੱਥੋਂ ਨਵੀਆਂ ਚੀਜ਼ਾਂ ਵੀ ਮਿਲਣਗੀਆਂ ਤੇ ਇਹਨਾਂ ਦੀ ਰਿਪੇਅਰ ਵੀ ਬਕਾਇਦਾ ਗਾਰੰਟੀ ਦੇ ਨਾਲ ਕੀਤੀ ਜਾਊਗੀ। ਆਓ ਦਿਵਾਲੀ ਤੇ ਦੁਸਹਿਰੇ ਦੇ ਉੱਪਰ ਇਹਨਾਂ ਲੱਗ ਰਹੇ ਵੱਡੇ ਆਫਰਾਂ ਦਾ ਆਪਾਂ ਲਾਹਾ ਲਈਏ, ਆਪਣੇ ਘਰਾਂ ਦੇ ਵਿੱਚ ਕੰਪਨੀ ਦਾ ਸਮਾਨ ਵੱਡੇ ਡਿਸਕਾਊਂਟ ਦੇ ਨਾਲ ਲਿਜਾ ਕੇ ਆਪਣੇ ਘਰਾਂ ਦੇ ਵਿੱਚ ਪਹੁੰਚਾਈਏ। ਜਿੱਥੇ ਆਪਾਂ ਛੋਟੀਆਂ-ਛੋਟੀਆਂ ਬਚਤਾਂ ਕਰਦੇ ਹਾਂ, ਤਾਂ ਇੱਕ ਇਲੈਕਟ੍ਰਿਕ ਜਿਹੜਾ ਸਮਾਨ ਹੈ ਅੱਜ ਕੱਲ੍ਹ ਹਰ ਇੱਕ ਘਰ ਦੀ ਜ਼ਰੂਰਤ ਬਣ ਗਈ। ਇਸ ਜ਼ਰੂਰਤ ਨੂੰ ਆਪਾਂ ਥੋੜ੍ਹੇ ਪੈਸਿਆਂ ਦੇ ਵਿੱਚ ਪੂਰਤੀ ਕਰਨ ਦੇ ਲਈ ਭਗਤ ਇਲੈਕਟ੍ਰਿਕ ਸਟੋਰ ਮਹਿਲ ਕਲਾਂ, ਜਿਹੜਾ ਤੁਹਾਨੂੰ ਪਹਿਲਾਂ ਐਡਰੈਸ ਦੱਸਿਆ, ਮਹਿਲ ਕਲਾਂ ਦੇ ਵਿੱਚ ਸੀਨੀਅਰ ਰੋਡ ਦੇ ਉੱਪਰ ਸਥਿਤ ਹੈ, ਇੱਥੇ ਪਹੁੰਚ ਕੇ ਸੇਵਾ ਦਾ ਇਹਨਾਂ ਵੀਰਾਂ ਨੂੰ ਜ਼ਰੂਰ ਮੌਕਾ ਦਿਓ ਜੀ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।